ਭਾਜੀ, ਇੱਕ ਮਿੰਟ, ਇੱਕ ਮਿੰਟ। ਉੱਪਰ ਆ ਜਾਓ, ਉੱਪਰ ਆਇਓ, ਉੱਪਰ। ਮਾੜਾ ਖੁੱਲ ਕੇ ਕਰੋ, ਖੁੱਲ ਜਾਓ ਸਭ, ਖੁੱਲ ਜਾਓ। ਯੈਸ ਯੈਸ ਯੈਸ। ਭਾਜੀ, ਫੇਸ ਤੋਂ ਥੱਲੇ ਡਾਊਨ ਕਰੋ ਮਾੜਾ ਜਿਹਾ। Yes yes ਯੈਸ।
और परमेश्वर ने क्या किया आपको? और जीसस आपकी
ਕ੍ਰਿਸਮਸ ਦਾ ਤਿਉਹਾਰ ਸਾਰੀ ਦੁਨੀਆ ਦੇ ਵਿੱਚ ਮਨਾਏ ਜਾਣ ਵਾਲਾ ਤਿਉਹਾਰ ਹੈ ਔਰ ਜਿਵੇਂ ਅਸੀਂ ਜਗ੍ਹਾ ਜਗ੍ਹਾ ਤੇ ਕ੍ਰਿਸਮਸ ਦਾ ਤਿਉਹਾਰ ਮਨਾਇਆ, ਇਸੇ ਤਰ੍ਹਾਂ ਅੱਜ ਗੁਰਦਾਸਪੁਰ ਦੀ ਧਰਤੀ ਤੇ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਹੇਠ ਮਸੀਹ ਲੋਕ ਵੱਖ-ਵੱਖ ਥਾਵਾਂ ਤੋਂ ਇਕੱਤਰ ਹੋ ਕੇ ਇਸ ਜਗ੍ਹਾ ਤੇ ਪ੍ਰਭੂ ਯੀਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਸਾਂਝਾ ਕਰ ਰਹੇ ਹਨ। ਇਸ ਲਈ ਮੈਂ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ, ਮੈਨੂੰ ਪਤਾ ਅੱਜ ਧੁੰਦ ਬਹੁਤ ਹੈ ਔਰ ਸੰਗਤ ਨੇ ਵਾਪਸ ਵੀ ਜਾਣਾ, ਮੈਂ ਇੱਥੇ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਨੀ ਹੈ ਕਿ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅਗਲੇ ਪ੍ਰੋਗਰਾਮ ਦੀਆਂ ਕਾਰਵਾਈਆਂ ਕੀਤੀਆਂ ਜਾਣ। ਸੋ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦੁਨੀਆ ਦੇ ਸੈਂਟਰ ਦੇ ਵਿੱਚ ਹੋਇਆ ਔਰ ਬਾਈਬਲ ਦੱਸਦਾ ਹੈ, ਯੀਸ਼ੂ ਮਸੀਹ ਦਾ ਜਨਮ ਪਾਪੀਆਂ ਨੂੰ ਬਚਾਉਣ ਤੇ ਗਵਾਚਿਆਂ ਨੂੰ ਭਾਲਣ ਦੇ ਲਈ ਹੋਇਆ ਹੈ। ਯੀਸ਼ੂ ਮਸੀਹ ਨੇ ਆਪਣੇ ਜੀਵਨ ਦੇ ਵਿੱਚ ਕੋਈ ਲੜਾਈ ਨਹੀਂ ਲੜੀ। ਯੀਸ਼ੂ ਮਸੀਹ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ ਔਰ ਦੁਨੀਆ ਦੀ ਸਭ ਤੋਂ ਵੱਡੀ ਕਤਾਰ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਪੈਰੋਕਾਰ ਮੰਨੀ ਜਾਂਦੀ ਹੈ।
ਸਾਨੂੰ ਅੱਜ ਇਸ ਗੱਲ ਦੇ ਉੱਤੇ ਮਾਣ ਹੈ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਕਤਾਰ ਦੇ ਵਾਰਸ ਹਾਂ ਔਰ ਯਿਸੂ ਮਸੀਹ ਨੇ ਪਿਆਰ ਦਾ ਸੰਦੇਸ਼ ਦਿੱਤਾ, ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ। ਅੱਜ ਵੀ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਮੈਂ ਕਹਿਣਾ ਚਾਹੁੰਦਾ, ਯਿਸੂ ਮਸੀਹ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ ਹਾਂ ਔਰ ਜਿਹੜਾ ਵੀ ਵਿਅਕਤੀ ਰਾਹ ਭਾਲਦਾ ਏ, ਜੀਵਨ ਭਾਲਦਾ ਏ ਤੇ ਸੱਚ ਭਾਲਦਾ ਏ, ਉਹ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਜੀਵਨ ਦੇ ਕੇ ਦੇਖੇ ਔਰ ਉਹਦਾ ਜੀਵਨ ਬਦਲ ਜਾਏਗਾ ਪ੍ਰਭੂ ਦੇ ਨਾਮ ਦੇ ਵਿੱਚ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਵੇਂ ਸਾਡੇ ਕ੍ਰਿਸਚੀਅਨ ਵੈਲਫੇਅਰ ਬੋਰਡ ਨਿਯੁਕਤ ਕੀਤਾ ਗਿਆ ਹੈ, ਪਰ ਉਹਦੇ ਅੰਦਰ ਹਜੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਲ ਕਰਨ ਵਾਲੀਆਂ ਨੇ। ਮੈਂ ਸਾਰੇ ਨੁਮਾਇੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਿਹੜਾ ਬੋਰਡ ਮਸੀਹ ਲੋਕਾਂ ਨੂੰ ਸਮਰਪਿਤ ਕੀਤਾ ਹੈ, ਉਹਦੇ ਵਿੱਚ ਥੋੜੀ ਜਿਹੀ ਤਾਕਤ ਹੋਰ ਪਾਈ ਜਾਵੇ, ਫੰਡ ਪਾਏ ਜਾਣ ਔਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਇੰਪਲੀਮੈਂਟ ਕੀਤੀਆਂ ਜਾਣ ਤਾਂ ਕਿ ਮਸੀਹ ਲੋਕਾਂ ਤੱਕ ਵੀ ਪੰਜਾਬ ਦੇ ਦੁਆਰਾ ਕੀਤੇ ਉਪਰਾਲਿਆਂ ਦਾ ਜਿਹੜਾ ਲਾਭ ਹੈ ਪਹੁੰਚ ਸਕੇ। ਸੋ ਮੈਂ ਜ਼ਿਆਦਾ ਸ਼ਬਦ ਨਾ ਬੋਲਦਾ ਹੋਇਆ ਆਖਰ ਦੇ ਵਿੱਚ ਆਪ ਸਭ ਜੀ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਨਾਮ 'ਚ ਪਿਆਰ ਭਰੀ ਜੈ ਮਸੀਹ ਦੀ ਭੇਜਦਾ। ਰੱਬ ਤੁਹਾਨੂੰ ਬਰਕਤ ਦੇ। God bless you.
Hallelujah. तारीफ करें कलीसिया पर।
ਉਹਨੂੰ ਰੂਹ ਨਾ ਚਲਾਵੇ।
हालेलुया।
Hello hello. ਮਾਨ ਸਰਕਾਰ ਦੇ ਅੱਜ ਇਸ ਰਾਜ ਪੱਧਰੀ ਸਮਾਗਮ ਤੇ, ਕ੍ਰਿਸਮਸ ਸੈਲੀਬ੍ਰੇਸ਼ਨ ਤੇ ਗੁਰਦਾਸਪੁਰ ਵਿਖੇ।
तो फिर भी मेरे जो पीरियड्स ਜਿਹੜੇ ना, वो मेरे को फर्क नहीं पड़ रहा था। तो जब दो हज़ार इक्कीस में गुरदासपुर में क्रूसड हुआ तो
आप ये बताएं, जब आप डॉक्टर के पास गए तो डॉक्टर ने जब स्कैन किया आपका, एम आर आई वगैरह किया, आपको चेक किया, क्या बताया था कि प्रेगनेंसी ना होने का कारण क्या है इसके पीछे?
क्योंकि मेरे को पीरियड्स नहीं आते थे, तो डॉक्टर ने मेरे को बोला कि आपको आपके हार्मोन जो ना वो इनबैलेंस है, तो जब आपके हार्मोन इनबैलेंस है तो इसकी वजह से आपको जो बेबी कंसीव नहीं हो रहा।
और जब डॉक्टर ने चेक किया, उन्होंने बताया कि।
लेफ्ट ओवरी में रसौली है।
हाँ जी।
कितना साइज था उसका?
उसका सतारह सेंटीमीटर साइज था, बहुत बड़ी रसौली थी वो।
कितने मतलब ग्राम या कितने किलो की?
बहुत बहुत चार पांच किलो की होगी, क्योंकि वो बकेट में डाली थी, क्योंकि वो जो ना वो डब्बे में डाल नहीं रही थी वो।
आ, आपको मालूम है, आप डॉक्टर के पास थे उसको लेने
ਸਾਨੂੰ ਡਾਕਟਰ ਨੇ ਕਿਹਾ ਸੀ, ਮੈਂ ਛੋਟਾ ਡੱਬਾ ਲੈ ਕੇ ਗਿਆ ਸੀ ਸਰਕਾਰੀ ਹਸਪੀਟਲ ਤੇ ਉਹਨਾਂ
ਡੇਰਾ ਬਾਬਾ ਨਾਨਕ ਸਾਹਿਬ ਤੋਂ ਮਸੀਹ ਭਾਈਚਾਰੇ ਦਾ ਇੱਕ ਮੰਗ ਪੱਤਰ ਹੈ। ਚੌਕੜੀਆਂ ਮੰਗਾਂ ਜਿਹੜੀਆਂ ਉਹ ਸਾਡੀਆਂ ਲਟਕੀਆਂ, ਤੋ ਇੱਕ ਮੰਗ ਪੱਤਰ ਪੜਨ ਜਾ ਰਹੇ ਹਾਂ। ਆਸ ਕਰਦਾ ਕਿ ਇਹ ਸਰਕਾਰ ਤੱਕ ਪਹੁੰਚਣਾ ਜ਼ਰੂਰ ਕਰੋਗੇ ਜੀ ਸਰ। ਨੰਬਰ ਇੱਕ, ਸਾਡੀ ਮੰਗ ਘੱਟ ਗਿਣਤੀ ਭਾਈਚਾਰੇ ਦੇ ਭਲਾਈ ਦੇ ਲਈ ਇੱਕ ਵੱਖਰੇ ਘੱਟ ਗਿਣਤੀ ਡਾਇਰੈਕਟੋਰੇਟ ਦਾ ਗਠਨ ਕਰਨਾ। ਨੰਬਰ ਦੋ, ਘੱਟ ਗਿਣਤੀ ਭਾਈਚਾਰੇ ਦੀ ਭਲਾਈ ਲਈ ਇੱਕ ਵਿੱਤ ਕਾਰਪੋਰੇਸ਼ਨ ਦਾ ਗਠਨ ਕਰਨਾ। ਨੰਬਰ ਤਿੰਨ, ਘੱਟ ਗਿਣਤੀ ਭਾਈਚਾਰੇ ਵਾਸਤੇ ਵੱਖਰੀ ਕਬਰਸਤਾਨ ਵਿਕਾਸ ਬੋਰਡ ਦਾ ਗਠਨ ਕਰਨਾ। ਨੰਬਰ ਚਾਰ, ਇੱਕ ਮੁੱਖ ਮੰਤਰੀ ਧਾਰਮਿਕ ਤੀਰਥ ਯਾਤਰਾ ਹੈ, ਉਹਦੇ ਵਿੱਚ ਮਸੀਹ ਭਾਈਚਾਰੇ ਨੂੰ ਸ਼ਾਮਲ ਕਰਦਿਆਂ ਯਰੂਸ਼ਲਮ ਦੀ ਯਾਤਰਾ ਕਰਨਾ ਵੀ ਕਿਰਪਾ ਕਰਕੇ ਸ਼ਾਮਲ ਕੀਤਾ ਜਾਵੇ। ਘੱਟ ਗਿਣਤੀ ਕਮਿਸ਼ਨ ਨੂੰ ਜੁਡੀਸ਼ਰੀ ਤਾਕਤਾਂ ਦੇ ਨਾਲ ਕੈਬਨਿਟ ਰੈਂਕ ਦੇਣਾ। ਮਸੀਹ ਨੌਜਵਾਨਾਂ ਨੂੰ ਬਾਰ੍ਹਵੀਂ ਕਲਾਸ ਤੋਂ ਬਾਅਦ ਉਚੇਰੀ ਸਿੱਖਿਆ, ਟੈਕਨੀਕਲ ਸਿੱਖਿਆ ਦੀਆਂ ਫੀਸਾਂ ਵਿੱਚ ਅਨੁਸੂਚਿਤ ਜਾਤੀ ਵਾਲੀ ਫੀਸ ਲਾਗੂ ਕਰਨਾ ਅਤੇ ਹਾਈ ਐਜੂਕੇਸ਼ਨ ਜਿੱਥੇ ਸਟੱਡੀ ਹੁੰਦੀ ਆ।
ਉਹਨਾਂ ਦੇ ਕੰਮ ਰੁਕਦੇ ਨਹੀਂ, ਉਹਨਾਂ ਦੇ ਕੰਮ ਰੁਕਦੇ ਨਹੀਂ, ਉਹਨਾਂ ਦੇ ਕੰਮ ਰੁਕਦੇ ਨਹੀਂ। ਯਾਰੀ ਲੱਗੀ ਦੀ ਖਾਂਦੀ ਯਿਸੂ ਨਾਲ। ਉਹਨਾਂ ਦੇ ਕੰਮ ਉਹਨਾਂ ਦੇ ਕੰਮ ਰੁਕਦੇ ਨਹੀਂ, ਯਾਰੀ ਲੱਗੀ ਦੀ ਖਾਂਦੀ ਯਿਸੂ ਨਾਲ। ਉਹ ਪਤਰਸ ਵਾਂਗੂ ਰਹਿੰਦੇ ਨੇ।
Vishal Ramdasia channel को सब्सक्राइब करें, बेल आइकन को दबाएं कि जो भी हम वीडियो अपलोड करें उसका नोटिफिकेशन हम आपके तक पहुंचा सके। God bless you.